ਫਰੀਦਕੋਟ ਦੇ ਪਿੰਡ ਕਰੀਰਵਾਲੀ ਦੇ ਵਿੱਚ ਉਸ ਵੇਲੇ ਸਹਿਮ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਪਿੰਡ ਦੀ ਗਲੀ ਦੇ ਵਿੱਚ ਹੀ ਸ਼੍ਰੀ ਗੁਟਕਾ ਸਾਹਿਬ ਦੇ ਅੰਗ ਖਿਲਰੇ ਹੋਏ ਮਿਲੇ, ਜਿਸ ਤੋਂ ਬਾਅਦ ਮੌਕੇ ਦੇ ਉੱਤੇ ਪੁਲਿਸ ਨੂੰ ਸੱਦਿਆ ਗਿਆ ਤੇ ਪੁਲਿਸ ਵੱਲੋਂ ਅਗਲੀ ਕਾਰਵਾਈ ਕਰਦੇ ਹੋਏ ਇਸ ਮਾਮਲੇ ਦੇ ਵਿੱਚ ਪਿਓ ਪੁੱਤ ਦੇ ਉੱਤੇ ਇਲਜ਼ਾਮ ਲੱਗੇ ਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਆਖਰ ਇਹਨਾਂ ਦੇ ਵੱਲੋਂ ਅਜਿਹੀ ਘਿਨਾਉਣੀ ਵਾਰਦਾਤ ਨੂੰ ਕਿਉਂ ਅੰਜਾਮ ਦਿੱਤਾ ਗਿਆ, ਆਓ ਸੁਣਦੇ ਹਾਂ ਪੁਲਿਸ ਪ੍ਰਸ਼ਾਸਨ ਤੋਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅ, ਪਿੰਡ ਕਰੀਰ ਵਾਲੀ ਦੇ ਵਿੱਚ ਸਵੇਰੇ ਸਵੇਰੇ ਸਾਨੂੰ ਪਤਾ ਲੱਗਿਆ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਆ, ਗੁਟਕਾ ਸਾਹਿਬ ਦੇ ਅੰਗ ਆ ਜਿਹੜੇ ਪਾੜ ਕੇ ਗਲੀਆਂ ਦੇ ਵਿੱਚ ਖਿਲਾਰ ਦਿੱਤੇ ਗਏ ਆ। ਸੋ ਜਿਹੜੀ ਜਿਹਦੇ ਅਸੀਂ ਅ, ਦੇਖਦੇ ਹੋਏ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਤਾਂ ਹੁਣ ਤਕਰੀਬਨ ਸ਼ਾਮ ਤੱਕ ਇਹ ਸਾਰਾ ਉਹ ਬੰਦੇ ਵੀ ਫੜ ਲਏ ਗਏ ਆ। ਪੂਰੇ ਪਿੰਡ ਨੇ ਬਹੁਤ ਸਹਿਯੋਗ ਦਿੱਤਾ, ਜਿਹਦੇ ਸਹਿਯੋਗ ਦੇ ਸਦਕਾ ਉਹ ਦੋਸ਼ੀ ਆ ਫੜੇ ਗਏ ਆ। ਤਾਂ ਉਹਨਾਂ ਤੇ ਬਣਦੀ ਕਾਰਵਾਈ ਹੈ ਜਿਹੜੀ ਉਹ ਹੋਣੀ ਚਾਹੀਦੀ ਹੈ, ਉਹਨਾਂ ਨੂੰ ਸਖਤ ਸਜ਼ਾਵਾਂ ਜਿਹੜੀਆਂ ਮਿਲਣੀਆਂ ਚਾਹੀਦੀਆਂ।
ਕਿੰਨੇ ਦੋਸ਼ੀ ਫੜੇ ਗਏ ਨੇ?
ਇਹਦੇ 'ਚ ਅ, ਹਜੇ ਤੱਕ ਦੋ ਪਿਓ ਪੁੱਤਾਂ ਦੀ ਗ੍ਰਿਫਤਾਰੀ ਪਈ ਆ, ਤਾਂ ਅਗਲੇ ਆ ਜਿਹੜੀ ਉਹ ਜਾਂਚ ਦਾ ਵਿਸ਼ਾ, ਉਹ ਵੀ ਜਾ ਕੇ ਅਸੀਂ ਪਿੱਛੇ ਪੈਰਵਾਈ ਕਰ ਰਹੇ ਹਾਂ। ਤਾਂ ਗੱਲਬਾਤ ਕਰਕੇ ਜਿਹੜੇ ਹੋਰ ਵੀ ਇਹ 'ਚ ਪਿੱਛੇ ਇਹਨਾਂ ਦੇ ਮਨਸ਼ਾ ਕੀ ਆ, ਕੌਣ ਆ, ਉਹ ਸਾਰਾ ਅਸੀਂ ਅ, ਕਾਰਵਾਈ ਕਰਾਂਗੇ, ਧਿਆਨ ਰੱਖਾਂਗੇ।
ਵਿਅਕਤੀ ਕਿੱਥੋਂ ਦੇ ਰਹਿਣ ਵਾਲੇ ਸੀ ਤੇ ਕੀ ਨਾਮ ਵਗੈਰਾ?
ਪਿੰਡ ਕਰੀਰ ਵਾਲੀ ਦੇ ਰਹਿਣ ਵਾਲੇ ਸਨ, ਤਾਂ ਉਹਨਾਂ ਦਾ ਨਾਂ ਜਸਵਿੰਦਰ ਸਿੰਘ ਤੇ ਇੱਕ ਬਲਕਰਨ ਸਿੰਘ, ਇਹ ਨਾਂ ਉਹਨਾਂ ਦੇ।
ਫਰੀਦਕੋਟ ਡਿਸਟ੍ਰਿਕਟ ਦੇ ਵਿੱਚ ਥਾਣਾ ਜੈਤੋ ਦੇ ਵਿੱਚ ਅੱਜ ਸਵੇਰੇ ਇੱਕ ਜਿਹੜੇ ਹੈਗੀ ਆ ਸ਼ਿਕਾਇਤ ਜਿਹੜੀ ਹੋਈ ਆ ਉਹ ਮ- ਮਿਲੀ ਸੀਗੀ ਵੀ ਪਿੰਡ ਦੇ ਵਿੱਚ ਜਿਹੜੇ ਹੈਗੇ ਆ ਗੁਟਕਾ ਸਾਹਿਬ ਦੇ ਜਿਹੜੇ ਹੈਗੇ ਆ ਅੰਗ ਜਿਹੜੇ ਆ ਉਹ ਖਿਲਰੇ ਪਏ ਆ, ਜਿਸ ਤੇ ਤੁਰੰਤ ਜਾ ਕੇ ਜੈਤੋ ਪੁਲਿਸ ਨੇ ਜਿਹੜੀ ਜਾ ਕੇ ਐਫ ਆਈ ਆਰ ਦਰਜ ਕੀਤੀ ਹੈਗੀ। ਐਫ ਆਈ ਆਰ ਦਰਜ ਕਰਨ ਤੋਂ ਬਾਅਦ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੀ ਗੱਲ ਸਾਹਮਣੇ ਆਈ ਆ ਵੀ ਇਸੇ ਹੀ ਪਿੰਡ ਦਾ ਗੁਰਦੁਆਰੇ ਦੇ ਨਾਲ ਥੋੜੀ ਦੂਰ ਘਰ ਹੈਗਾ, ਜਸਵਿੰਦਰ ਸਿੰਘ ਦਾ ਘਰ ਹੈ ਜੀ, ਤੇ ਜਸਵਿੰਦਰ ਸਿੰਘ ਤੇ ਉਸਦਾ ਬੇਟਾ ਜਿਹੜਾ ਬਲਕਰਨ ਸਿੰਘ, ਇਹ ਜਿਹੜੇ ਹੈਗੇ ਆ ਇਹ ਗੁਰਦੁਆਰੇ ਜਾਣ ਤੋਂ ਆਪਣੀ ਮਾਂ ਨੂੰ ਰੋਕਦੇ ਸੀਗੇ ਵੀ ਤੂੰ ਐਵੇਂ ਗੁਰਦੁਆਰੇ ਜਾਂਦੀ ਰਹਿੰਦੀ ਆ, ਤੈਨੂੰ ਕੁਝ ਮਿਲਦਾ ਤਾਂ ਹੈ ਨਹੀਂਗਾ। ਤੇ ਖਾਸ ਕਰ ਜਸਵਿੰਦਰ ਸਿੰਘ ਜਿਹੜਾ ਹੈ ਆਪਣੀ ਪਤਨੀ ਨਾਲ ਜ਼ਿਆਦਾ ਇਸ ਗੱਲੋਂ ਲੜਾਈ ਝਗੜਾ ਕਰਦਾ ਸੀ। ਜਿੱਦਾਂ ਇਹਨਾਂ ਦੇ ਲੜਾਈ ਝਗੜੇ ਹੁੰਦੇ ਵਾਧਾ ਹੋ ਲ- ਜ਼ਿਆਦਾ ਹੋ ਗਿਆ ਤੇ ਵਾਧੇ ਤੋਂ ਬਾਅਦ ਇਹਨਾਂ ਨੇ ਘਰ ਦੇ ਵਿੱਚ ਇੱਕ ਗੁਟਕਾ ਸਾਹਿਬ ਦਾ ਜਿਹੜਾ ਸੀਗਾ ਉਹ ਬੇਅਦਬੀ ਕਰਤੀ, ਉਹਦੇ ਅੰਗ ਪਾੜ ਦਿੱਤੇ। ਅੰਗ ਪਾੜਨ ਤੋਂ ਬਾਅਦ ਜਸਵਿੰਦਰ ਸਿੰਘ ਨੇ ਆਪਣੇ ਬੇਟੇ ਜਿਹੜਾ ਬਲਕਰਨ ਹੈਗਾ ਉਹਨੂੰ ਕਿਹਾ ਵੀ ਇਹਨੂੰ ਜਾ ਕੇ ਨਾ ਤੂੰ ਜਿਹੜੀ ਪਿੰਡ ਦੇ ਵਿੱਚ ਹੀ ਸਮਾਧ ਹੈਗੀ ਆ ਇੱਕ, ਉਹ ਸਮਾਧ ਦੇ ਵਿੱਚ ਲੁਕਾ ਆ। ਤਾਂ ਉਹਨੇ ਉੱਥੇ ਜਿਹੜੇ ਹੈਗੇ ਆ ਉਹ ਅੰਗ ਲੁਕਾ ਦਿੱਤੇ। ਸਵੇਰੇ ਜਦੋਂ ਹਵਾ ਕਿਤੇ ਆਈ ਆ, ਉਹ ਅੰਗ ਜਦੋਂ ਹੈਗੇ ਉਹ ਮਹਾਰਾਜ ਦੇ ਅੰਗ ਜਦੋਂ ਬਾਹਰ ਬਿਖਰ ਗਏ, ਤਾਂ ਉਸ ਗੱਲ ਤੋਂ ਜਦੋਂ ਇਹ ਗੱਲ ਪਤਾ ਲੱਗੀ ਵੀ ਹੁਣ ਪੁਲਿਸ ਵੀ ਆ ਗਈ ਆ, ਤਾਂ ਫਿਰ ਇਹਨੇ ਜਿਹੜੀ ਘਰ ਦੇ ਵਿੱਚ ਜਿਹੜੀ ਗੁਟਕਾ ਸਾਹਿਬ ਦੀਆਂ ਜਿਲਤਾਂ ਸੀਗੀਆਂ ਉਹ ਵੀ ਅੱਜ ਜਿਹੜੀਆਂ ਹੈਗੀਆਂ ਸਵੇਰੇ ਆਪਣੇ ਚੁੱਲ੍ਹੇ ਦੇ ਵਿੱਚ ਬਾਲ ਦਿੱਤੀਆਂ ਗਈਆਂ। ਦੋਨਾਂ ਪਿਓ ਪੁੱਤ ਨੂੰ ਅਰੈਸਟ ਕਰ ਲਿਆ ਗਿਆ ਵਾ, ਕੁਝ ਪੁੱਛਗਿੱਛ ਜਾਰੀ ਆ। ਤਾਂ ਇਸ ਤੋਂ ਬਾਅਦ ਜਿਵੇਂ ਜਿਵੇਂ ਅੱਗੇ ਹੋਰ ਕੋਈ ਗੱਲ ਨਿਕਲਦੀ ਆ ਤਾਂ ਫਿਰ ਤੁਹਾਨੂੰ ਜਾਣਕਾਰੀ ਦਵਾਂਗੇ।
ਸੋ ਦੱਸਿਆ ਜਾ ਰਿਹਾ ਕਿ ਘਰੇਲੂ ਕਲੇਸ਼ ਦੇ ਚੱਲਦੇ ਉਹਨਾਂ ਦੇ ਵੱਲੋਂ ਇਹ ਘਿਨਾਉਣੀ ਹਰਕਤ ਕੀਤੀ ਗਈ ਹੈ, ਜਿਸ ਤੋਂ ਬਾਅਦ ਲਗਾਤਾਰ ਸਿੱਖ ਭਾਈਚਾਰੇ ਦੇ ਵਿੱਚ ਕਾਫੀ ਵਿਰੋਧ ਪਾਇਆ ਗਿਆ। haqeeqat tv punjabi ਲਈ ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।